ਬਾਬਾਏ ਦੇਖਿਆ ਜਵੇ ਕਰੋਚਮੈਂਟੇ ਨੇ ਬਹੁਤ ਜ਼ਿਆਦਾ ਕੀਤੀ ਹੈ ਛੋਟੇ ਛੋਟੇ ਬੱਚੇ ਕੰਮ ਕਰਦੇ ਆ ਕਿੱਦਾਂ ਦੇਖਦੇ ਮੈਨੂੰ ਇਹ ਗਲਤ ਗੱਲ ਆ ਜੀ ਬੱਚਿਆਂ ਨੂੰ ਤਾਂ ਪੜ੍ਹਾਈ 'ਤੇ ਧਿਆਨ ਦੇਣਾ ਚਾਹੀਦਾ ਲਾਉਣ ਲੋ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੀਆਂ ਲਾਗੇ ਇਥੇ ਸੜਕਾਂ 'ਚ ਆਈ ਫਿਰਦੇ ਨੇ اچھا ਜੀ ਕੋਈ ਕੰਟਰੋਲ ਨਹੀਂ ਜਿੱਥੇ ਕੜਕਾਂ ਦੇਖਦਾ ਉੱਥੇ ਜਿਹੜੀ ਲਾਗੇ ਕੱਢ ਜਾਂਦੇ ਨੇ ਠੀਕ ਹੈ ਜੀ ਅਸੀਂ ਬਹਿਣਾ ਦੇਣਾ ਕਿ ਤੋ ਹੋਰ ਜਗ੍ਹਾ ਦੇਓ ਤਾਂ ਕਿ ਇੱਥੇ ਟ੍ਰੈਫਿਕ ਤਾਂ ਬਹੁਤ ਜ਼ਿਆਦਾ ਆਪਣੇ ਰੋਡ ਦੇ ਕੁਆਲਟੀ ਰੋਡ ਦੇ ਪਰ ਦੇਖਿਆ ਜਵੇ ਕੋਈ ਸਰਕਾਰੀ ਅਧਿਕਾਰੀ ਧਿਆਨ ਨਹੀਂ ਆਉਂਦੇ ਬਿਲਕੁਲ ਨਹੀਂ ਇ ਉਹ ਦੋ ਜੀ ਜਾ ਕੇ ਦੇਖ ਲੋ ਕੋਣ ਕਿੰਨੀਆਂ ਕਿਹੜੀਆਂ ਲਾਈਆਂ ਸਾਈਕਲਾਂ ਨਾਲ ਜਿਹੜੀਆਂ ਲੱਗੀਆਂ ਨੇ ਅਰੇ ਬਤਮੀਜ਼ ਵੀ ਕਦੇ ਰਾਤ ਨੂੰ ਕੋਈ ਬੰਦੇ ਨਾਲ ਬਿਲਕੁਲ ਕਰਦੇ ਆ ਜੀ ਇਹ ਕੋਈ ਸ਼ੱਕ ਨਹੀਂ ਹੋਣਾ ਇੱਕ ਅਫਸੇਨਾ ਖੁੱਲ ਗਿਆ ਨਵੇਂ ਨਾਜਾਇਜ਼ ਮਗਰਲੇ ਪਾਸੇ ਇੱਕ ਇੱਕ ਅੱਧਾ ਕਿਲੋਮੀਟਰ ਦੇ ਤੋਂ ਵੀ ਘੱਟ ਦੇ ਦੋ ਟੈਂਟ ਥੇ ਕਿਉਂਕਿ ਨਹਿਰ ਦੇ ਪਾਰ ਦੇ ਪਾਸੇ ਇੱਕ ਅੰਦਰੀ ਗੱਲ ਜੇ ਹੋ ਗਿਆ ਇੱਕ ਉਹ ਹੋ ਗਿਆ ਕੀ ਮੰਗ ਕਰਦੇ ਕਿ ਬੈਠੇ ਕਾ ਖੁੱਲ ਜਾਂਦਾ ਕੀ ਮੰਗ ਕਰਦੇ ਕਿ ਕਿਤੇ ਨੇ ਕਿਤੇ ਰੇੜੀਆਂ ਵੱਡੀਆਂ ਨੂੰ ਮੇਰੇ ਕੰਟਰੋਲ ਕੀਤਾ ਜਾਵੇ ਪੰਜਾਬੀ ਬਾਸ ਦਾ ਸਾਰੇ ਬਾਸ ਦਾ ਅਸੀਂ ਇਹ ਨਹੀਂ ਕਰ ਕੰਮ ਨਾ ਕਰ ਕੰਮ ਕਰਨਾ ਕਿ ਜਗ੍ਹਾ ਹੋਰ ਦਿਓ ਇਹ ਸਿਵਕ ਬਹੁਤ ਵੱਡੀਆਂ ਸਾਡੀ ਨਾਲ ਸਿਵਕ ਹਸਪੀਟਲ ਦੇ ਬੱਚਿਆਂ ਵਾਲੀ ਜੇਲ ਹੋ ਰਹੀ ਆ ਬੱਚਾ ਜੇਲ ਆ ਸਭ ਕੁਝ ਦੇਖੋ ਇੱਥੇ ਸਾਡੇ ਪੰਜ ਮਿੰਟ ਹੋਂਡਾ ਪਿੱਛੇ ਖੜਿਆ ਇੱਥੇ ਤੱਕ ਜੜੀਆਂ ਲੈ ਕੇ ਉਧਰੇ ਬਾਸ ਉਥੇ ਜੜੀਆਂ ਲਾ ਲੈਂਦੇ ਆ ਇਹਨਾਂ ਤੇ ਸਖਤ ਕਾਰਵਾਈ ਮੰਗ ਕਰਦੇ ਆ ਬਿਲਕੁਲ ਕਰਦੇ ਆ ਸਖਤ ਕਾਰਵਾਈ ਹੋਣੀ ਚਾਹੀਦੀ ਠੀਕ ਠੀਕ ਹੈ ਜੀ ਬਿਲਕੁਲ ਹੋਣੀ ਚਾਹੀਦੀ ਅੱਜ ਆ ਮੇਦਰਾ ਮਾਨਾ ਅਜੀ ਮੈਮ ਦੇਖਿਆ ਜਾਵੇ ਕਿਤਨਾ ਕਿਤੇ ਅਕਰੋਚਮੈਂਟ ਨੂੰ ਲੈ ਕੇ ਕੋਰਪੋਰੇਸ਼ਨਾਂ ਮਿਲ ਗਈ ਤੇ ਟ੍ਰੈਫਿਕ ਮਿਲ ਗਈ ਹਟਾ ਰਹੇ ਆ ਕਿਤਾ ਹੀ ਕਰ ਰਿਹਾ ਕਿੱਤੀ ਜਾਏਗਾ ਇਹਨਾਂ ਦੇ ਨਾ ਪੈਸੀ ਹੁਣ ਕੁਸਵਾ ਨੂੰ ਲੋਕਸ ਦੇ ਰਹੇ ਆ ਐਸੇ ਬਾਰ ਨਹੀਂ ਠੀਕ ਹੈ ਜੀ ਜੇਕਰ ਇਹ ਫੇਰ ਕੀ ਇਦਾਂ ਹੀ ਕਾਰਵਾਈ ਕੀਤੀ ਜਾਏਗੀ ਉਹ ਕਿਤੇ ਨਾ ਕਿਤੇ ਇਹ ਕਹਿੰਦੇ ਵੀ ਉਹ ਆਂਦੇ ਨੇ ਚੱਲ ਜਾਂਦੇ ਨੇ ਸਤਤ ਕਾਰਵਾਈ ਕੀਤੀ ਜਾਏਗੀ ਚਲਾਨ ਆਉਣਗੇ ਜੀ ਕਾਰਪੋਰੇਸ਼ਨ ਦੀ ਰੀਪੋਰਟ ਲਾਗ ਰਿਹਾ ਜਿਹੜੀ ਇਹ ਰਿਪੋਰਟਮੈਂਟ ਕਰਦੇ ਹਨ ਕਿ ਜਿੱਥੇ ਹੈਗੇ ਨੇ ਮਾਰ ਵਗੈਰਾ ਸਭ ਚੱਕ ਕੇ ਇਸ ਗੱਲੇ ਦਾ ਕਿੰਨੇ ਘਰੇੜੀਆਂ ਮੈਡਮ ਹੋ ਰਹੀਆਂ ਕਿੰਨੇ ਬਾਰਿੰਗ ਦੇ ਦਿੱਤੇ ਉਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਤਾਂ ਕਾਫੀ ਲੱਗਿਆ ਹੋਇਆ ਤੇ ਅਸੀਂ ਹਰੇਕ ਜਿਹੜੀ ਰੇੜੀ ਹੈਗੀ ਆ ਉਹਨਾਂ ਨੂੰ ਅਸੀਂ ਨੋਟਿਸ ਦੇਣੇ ਆ ਠੀਕ ਹੈ ਬਾਈ ਤੇ ਬਾਰ ਬਾਰ ਇਹ ਨੋਟਿਸ ਦੇ ਵੀ ਚੁੱਕੇ ਪਹਿਲਾਂ ਵੀ ਕਦੇ ਇਹ ਨੋਟਿਸ ਕਰਾਇਆ ਇਹ ਨੋਟਿਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਠੀਕ ਹੈ ਮੈਮ